ਚਾਹ ਚਾਹ ਪਾ ਦੇ ਯਾਰ।
ਅ, ਦੋ ਪੇਸ਼ੈਂਟ ਆਏ, ਕੀ ਸਰ?
ਅ, ਦੋ ਗਨਸ਼ੋਟ ਪੇਸ਼ੈਂਟ ਆਏ ਸੀਗੇ ਅਰਾਊਂਡ ਚਾਰ ਵਜੇ ਦੇ ਆਸ-ਪਾਸ ਤੇ ਇੱਕ ਪੇਸ਼ੈਂਟ ਦੀ ਹਾਲਤ ਜ਼ਿਆਦਾ ਗੰਭੀਰ ਸੀਗੀ, ਉਹ ਮੌਕੇ ਤੇ ਐਕਸਪਾਇਰ ਹੋ ਗਿਆ। ਦੂਜੇ ਪੇਸ਼ੈਂਟ ਦੇ ਪੱਟ ਤੇ ਗੋਲੀ ਵੱਜੀ ਸੀਗੀ ਤੇ ਉਹਨੂੰ ਆਪਾਂ ਹਾਇਰ ਸੈਂਟਰ ਭੇਜ ਦਿੱਤਾ ਜੀ।
ਸਰ, ਪਤਾ ਲੱਗਾ ਕਿੱਥੋਂ ਦੇ ਰਹਿਣ ਵਾਲੇ ਇਹ?
ਇਹ ਸਰਹਾਲੀ ਦੇ ਕਿਤੇ ਪਿੰਡ ਦੇ ਸੀਗੇ।
ਤੇ ਨਾਮ ਕੀ ਹੈ ਸਰ ਦੋਨਾਂ ਦਾ?
ਨਾਮ ਦਾ ਇੱਕ ਅਜੇਪਾਲ ਹੈਗਾ ਹੈ, ਇਹ ਇੱਕ ਦਾ ਨਾਮ ਅਜੇ, ਜਿਹੜਾ ਐਕਸਪਾਇਰ ਹੋਇਆ ਉਹਦਾ ਨਾਮ ਅਜੇਪਾਲ ਹੈ ਜੀ, ਤੇ ਦੂ ਦੂਜਾ ਪੇਸ਼ੈਂਟ ਜਿਹੜਾ ਰੈਫਰ ਕੀਤਾ ਉਹਦਾ ਅਵਿਨਾਸ਼ ਹੈ।
ਸਰ, ਗੋਲੀ ਗਨ ਸ਼ਾਟ ਹੋਏ ਕਿਹੜੀ ਜਗ੍ਹਾ ਤੇ ਉਹਨਾਂ ਦੇ ਲੱਗੇ ਸਰੀਰ ਤੇ?
ਇਹ ਇਹ ਹਲੇ ਜ਼ਿਆਦਾ ਨਹੀਂ ਹਲੇ ਪਤਾ ਲੱਗਿਆ, ਬਟ ਸਰਹਾਲੀ ਤੋਂ ਹੀ ਕਿਤੋਂ ਆਏ ਸੀਗੇ।
ਨਹੀਂ, ਇਹਨਾਂ ਦੀ ਗੱਲ ਗੱਲ ਕਿਤੇ ਸ਼ਾਰਟ ਕਿਤੇ ਲੱਗੇ ਇਹਨਾਂ ਦੀ?
ਅ, ਜਿਹੜਾ ਅ, ਪ- ਪੱਟਾਂ ਦੇ ਵਿੱਚ ਇੱਕ ਵੱਜੀਆਂ ਸੀਗੀਆਂ ਗੋਲੀਆਂ ਤੇ ਸਿਰ ਦੇ ਆਸ-ਪਾਸ ਵੀ ਲੱਗੀ ਸੀ ਗੋਲੀ।
ਹੂੰ। ਬਰੋਡ ਡੈਡ ਹੈ ਕਿ ਇੱਥੇ ਡੈਡ ਹੋਈ ਹੈ?
ਨਹੀਂ, ਡੈਡ ਇੱਥੇ ਹੋਇਆ ਹੈ।
ਡੈਥ ਹੋਈ ਹੈ।
ਹਾਂਜੀ।
ਇਸ ਸੰਬੰਧੀ ਪੁਲਿਸ ਨੂੰ ਦਿੱਤੀ ਹੈ ਜਾਣਕਾਰੀ?
ਹਾਂਜੀ, ਅ, ਪੁਲਿਸ ਨੂੰ ਇਤਲਾਹ ਕੀਤੀ ਸੀਗੀ ਉਸੇ ਵੇਲੇ ਕੰਟਰੋਲ ਰੂਮ ਦੇ ਵਿੱਚ, ਤੇ ਬਾਕੀ ਜਿਹੜੀ ਲਿਖਤੀ ਕਾਰਵਾਈ ਆ ਉਹ ਆਪਾਂ ਹੁਣ ਕਰਾਂਗੇ।
ਜਿਹੜਾ ਜ਼ਖਮੀ ਜਿਹੜਾ ਹੈਗਾ ਸੀ ਪੇਸ਼ੈਂਟ, ਉਹ ਕਿੱਥੇ?
ਜਿਹੜਾ ਜ਼ਖਮੀ ਸੀਗਾ ਪੇਸ਼ੈਂਟ ਜਿਹੜਾ, ਉਹਦੇ ਸੱਜੇ ਪੱਟ ਤੇ ਗੋਲੀ ਵੱਜੀ ਸੀ, ਉਹਨੂੰ ਆਪਾਂ ਗੁਰੂ ਨਾਨਕ ਦੇਵ ਹਸਪੀਟਲ ਰੈਫਰ ਕਰ ਦਿੱਤਾ ਜੀ।
ਨਾ ਇਨਫੋਰਮੇਸ਼ਨ ਮਿਲੀ ਕਿ ਸਰਹਾਲੀ ਦੀ ਜਿਹੜੀ ਮੰਡੀ ਹੈ, ਉੱਥੇ ਕੁਝ ਲੋਕਾਂ ਦੀ ਆਪਸ ਵਿੱਚ ਲੜਾਈ ਹੋਈ ਹੈ, ਗੋਲੀ ਚੱਲੀ ਹੈ। ਜਦੋਂ ਬਾਅਦ ਚ ਉਹਨੂੰ ਵੈਰੀਫਾਈ ਕੀਤਾ ਗਿਆ ਤੇ ਪਤਾ ਲੱਗਿਆ ਕਿ ਇੱਕ ਹੈਗਾ ਹੈ ਅਵਿਨਾਸ਼ ਹੈ, ਜਿਹਦੇ ਕਿ ਲੱਤ 'ਚ ਗੋਲੀ ਲੱਗੀ ਹੈ, ਜਿਹੜਾ ਕਿ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ, ਤੇ ਦੂਸਰਾ ਅਜੇਪਾਲ ਹੈ, ਜਿਹਦੀ ਅਨਫੋਰਚੂਨੇਟਲੀ ਇੱਥੇ ਸਿਵਲ ਹਸਪੀਟਲ ਤਰਨਤਾਰਨ ਡੈਥ ਹੋ ਗਈ ਹੈ। ਤੇ ਇਹਦੇ ਵਿੱਚ ਜਿਹੜੇ ਅਕਿਊਜ਼ਡ ਹੈ, ਉਹਨਾਂ ਨੂੰ ਆਪਾਂ ਤਲਾਸ਼ ਕਰਦੇ ਪਏ ਹਾਂ।
ਕਿਹੜੇ ਗੈਂਗ ਵਿੱਚ ਹੋਈ ਹੈ?
ਨਹੀਂ, ਗੈਂਗ ਵਾਲਾ ਕੋਈ ਹਜੇ ਐਂਗਲ ਕਲੀਅਰ ਨਹੀਂ ਹੋਇਆ, ਹਜੇ ਵੈਰੀਫਾਈ ਕਰ ਰਹੇ ਹਾਂ ਕਿ ਵਜ੍ਹਾ ਰੰਜਿਸ਼ ਕੀ ਹੈ। ਐਕਚੁਅਲੀ ਇਦਾਂ ਦੀ ਗੱਲ ਨਹੀਂ ਹੈ। ਐਕਚੁਅਲੀ ਜਦੋਂ ਉਹਨਾਂ ਨੇ ਦੇਖਿਆ ਕਿ ਇੱਥੇ ਸ਼ਾਇਦ ਆਪਾਂ ਨਾ ਜਾਨ ਬਚਾ ਪਾਈਏ, ਤੇ ਉਹ ਕਿਸੇ ਹਸਪੀਟਲ ਟਰਾਈ ਕਰਨ ਗਏ ਸੀ। ਜਦੋਂ ਰਸਤੇ 'ਚ ਉਹਦੀ ਡੈਥ ਹੋ ਗਈ ਤੇ ਫਿਰ ਉਹਨੂੰ ਵਾਪਸ ਸਿਵਲ ਹਸਪੀਟਲ ਲੈ ਆਏ।
ਕੀ ਕਾਰਨ ਹੋ ਸਕਦੇ ਸਰ?
ਕਾਰਨ ਹਜੇ ਕਲੀਅਰ ਨਹੀਂ ਹੈ, ਉਹ ਆਪਾਂ ਵੈਰੀਫਾਈ ਕਰਦੇ ਪਏ ਹਾਂ, ਬਟ
ਸਰ, ਕੋਈ ਗੱਡੀ ਵਗੈਰਾ ਵੀ ਇਹਨਾਂ ਦੀ ਬਰਾਮਦ ਕੀਤੀ ਗਈ ਉੱਥੋਂ?
ਹਾਂਜੀ, ਇੱਕ ਗੱਡੀ ਸਿਵਲ ਹਸਪੀਟਲ ਵਿੱਚ ਖੜੀ ਹੈ, ਜਿੱਥੇ ਕਿ ਬੁਲੇਟ ਮਾਰਕਸ ਹੈਗੇ ਆ, ਉਹ ਆਪਾਂ ਵੈਰੀਫਾਈ ਕਰ ਰਹੇ ਹਾਂ ਕਿ ਕਿਹਦੀ ਸੀ।